ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਕਰਨੀ ਚਾਹੁੰਦਾ ਵਾਂ, ਕਿਉਂਕਿ ਆਪ ਜੀਆਂ ਨੂੰ ਪਤਾ ਹੀ ਹੈ ਜਿਹੜਾ ਸਿੱਖਾਂ ਦੇ ਨੌਜਵਾਨ ਸਿੱਖਾਂ ਦੇ ਕਾਤਲ ਜਿਹੜੇ ਪਟਿਆਲਾ ਜੇਲ੍ਹ ਦੇ ਵਿੱਚ ਅਹ, ਸਜ਼ਾ ਕੱਟ ਰਹੇ ਆ, ਜਿਨ੍ਹਾਂ ਦਾ ਇੱਕ ਸੰਦੀਪ ਸਿੰਘ ਸਨੀ ਨੇ ਇੱਕ ਨੂੰ ਜਹੰਨਮ ਦੀਆਂ ਟਿਕਟਾਂ ਦੇ ਕੇ ਤੋਰਿਆ ਸੂਬੇ ਸਰਹੰਦ ਨੂੰ। ਉਹ ਇੰਨਾ ਨੀਚ ਬੰਦਾ ਸੀਗਾ, ਸਿੱਖਾਂ ਦੀਆਂ ਧੀਆਂ ਭੈਣਾਂ ਖੜ ਕੇ ਥਾਣੇ ਵਿੱਚ ਪਹਿਲਾਂ ਆਪ ਬੇਇੱਜ਼ਤੀ ਕਰਦਾ ਸੀ, ਮੁੜ ਕੇ ਆਪਣੇ ਗਨਮੈਨਾਂ ਦੇ ਹਵਾਲੇ ਕਰ ਦਿੰਦਾ ਸੀਗਾ, ਕਿਉਂਕਿ ਸਾਨੂੰ ਦੱਸਦੇ ਨੂੰ ਸ਼ਰਮ ਆਉਂਦੀ ਆ। ਨੌਜਵਾਨ ਮੁੰਡੇ ਜਿਹੜੇ ਆ, ਉਹਨੇ ਲੱਤਾਂ ਬੰਨ੍ਹ ਕੇ ਜਿਪਸੀ ਨਾਲ ਤੇ ਇੱਕ ਬੰਨੇ ਰੁੱਖਾਂ ਨਾਲ ਬੰਨ੍ਹ ਕੇ ਪਾੜ ਪਾੜ ਕੇ ਵਿੱਚ ਕਹਿੰਦਾ ਮਾਰੇ ਆ। ਕੋਈ ਗੱਲ ਨਹੀਂ, ਕਿਸੇ ਦੀ ਕੋਈ ਗਲਤੀ ਨਹੀਂ ਆ। ਜਦੋਂ ਕੋਈ ਗੱਲ ਹੈਗੀ ਸੀ, ਉਧਰੋਂ ਮੂੰਹ ਨਹੀਂ ਸੀ ਕਰਦਾ। ਤੇ ਮੈਨੂੰ ਹੁਣੇ ਹੁਣੇ ਪਤਾ ਲੱਗਿਆ ਵੀ ਉਹਦਾ ਨਾ ਪਾਠ ਰੱਖਣ ਵਾਸਤੇ ਗੱਲ ਚੱਲ ਰਹੀ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਗ੍ਰੰਥੀ ਸਿੰਘਾਂ ਨੂੰ ਵੀ ਭਾਈ ਉਹਦਾ ਪਾਠ ਨਾ ਕਰਿਓ। ਰਾਗੀ ਸਿੰਘਾਂ ਨੂੰ ਬੇਨਤੀ ਆ, ਉਹਦੇ ਭੋਗ ਤੇ ਕੀਰਤਨ ਨਾ ਕਰਿਓ। ਮੈਂ ਤੇ ਉਸ ਨਗਰ ਦੇ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਵੀ ਸਰਪੰਚ ਸਾਹਿਬ ਜੀ, ਜਿਹੜੇ ਵੀ ਨਗਰ ਦਾ ਹੈਗੇ ਸੀ ਝੂਠੇ ਸਰਪੰਚ ਸਾਹਿਬ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਵੀ ਉਹਦੇ ਪਾਠ ਵਾਸਤੇ ਨਹੀਂ ਦੇਣਾ, ਕਿਉਂਕਿ ਜੇ ਤੁਸੀਂ ਸਿੱਖਾਂ ਨਾਲ ਹਮਦਰਦੀ ਰੱਖਦੇ ਜੇ, ਸਿੱਖ ਪੰਥ ਨੂੰ ਬਿਲੋਂਗ ਕਰਦੇ ਜੇ, ਤੇ ਫਿਰ ਤੁਸੀਂ ਇਸ ਕੰਮ ਦੇ ਵਿੱਚ ਨਹੀਂ ਆਉਣਾ, ਸਰੂਪ ਜਿਹੜਾ ਉਹ ਨਹੀਂ ਦੇਣਾ। ਰਾਗੀ ਸਿੰਘਾਂ ਨੂੰ ਬੇਨਤੀ ਭਾਈ ਤੁਸੀਂ ਕੀਰਤਨ ਨਹੀਂ ਕਰਨਾ। ਗ੍ਰੰਥੀ ਸਿੰਘਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ ਤੁਸੀਂ ਪਾਠ ਨਹੀਂ ਕਰਨਾ। ਜੇ ਕਰਨਾ ਵਾ ਤੇ ਭਾਈ ਸੰਦੀਪ ਸਿੰਘ ਸੰਨੀ ਦੇ ਨਾਂ ਦਾ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ, ਚੌਪਈ ਸਾਹਿਬ ਦਾ ਪਾਠ ਕਰਕੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।